ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਚੌਥੇ ਸਾਲ ਕੀ ਜਾਤ ਪਾਤ ਦਾ ਕੋਹੜ ਜਿਹੜਾ ਖਤਮ ਹੋ ਜਾਵੇ ਸਿੱਖਾਂ ਦੇ ਵਿੱਚੋਂ ਜਦੋਂ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੇ ਹੁਕਮ ਕੀਤਾ ਨਾ ਕਿ ਪਹਿਲੇ ਪੰਗਤ ਪਾਛੇ ਸੰਗਤ ਤੇ ਇੱਕ ਪੰਡਤ ਦਰਸ਼ਨਾ ਨੂੰ ਆਇਆ ਜਦੋਂ ਪੰਡਤ ਦਰਸ਼ਨਾ ਨੂੰ ਆਇਆ ਤੇ ਸਿੱਖਾਂ ਨੇ ਕਿਹਾ ਕਿ ਤੁਸੀਂ ਪਹਿਲਾ ਪੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਛਕੋ ਔਰ ਫਿਰ ਗੁਰੂ ਸਾਹਿਬਾਂ ਦੇ ਬਾੜ ਦੇ ਕੋਲ ਜਾ ਕੇ ਪਛਣਾ ਨੂੰ ਸਰਵਣ ਕਰੋ ਪਰ ਉਹ ਪੰਡਿਤ ਜਿਹੜਾ ਸੀ ਉਹ ਵਰਕ ਦਾ ਬਹਾਨਾ ਮਾਰ ਕੇ ਪੰਗਰ ਦੇ ਵਿੱਚੋਂ ਪ੍ਰਸ਼ਾਦੀ ਛੱਕੀ ਤੋਂ ਬਿਨਾਂ ਹੀ ਉੱਠ ਗਿਆ ਤੇ ਗੁਰੂ ਸਾਹਿਬਾਂ ਦੀ ਦੀਵਾਰ ਦੇ ਵਿੱਚ ਜਾ ਕੇ ਬੈਠ ਗਿਆ ਜਦੋਂ ਗੁਰੂ ਸਾਹਿਬ ਜੀ ਉਪਦੇਸ਼ ਦੇ ਰਹੇ ਸਨ ਤਾਂ ਉਸ ਸਮੇਂ ਪੰਡਿਤ ਸੰਗਤਾਂ ਦੇ ਵਿੱਚੋਂ ਖੜਾ ਹੋਇਆ ਤੇ ਉਸ ਨੇ ਕਿਹਾ ਗੁਰੂ ਪਾਛਾ ਤੁਸੀਂ ਪਰਤਾ ਨੂੰ ਨਹੀਂ ਮੰਨਦੇ ਤੁਸੀਂ ਤੇ ਵਾਸਤੂ ਆਤਮਾ ਨੂੰ ਨਹੀਂ ਮੰਨਦੇ ਕਤਸ ਨੂੰ ਨਹੀਂ ਮੰਨਦੇ ਨੌਮੀ ਨੂੰ ਨਹੀਂ ਮੰਨਦੇ ਤੁਸੀਂ ਮੰਨਦੇ ਕਿੰ ਨੂੰ ਤੁਸੀਂ ਕਹਿੰਦੇ ਹੋ ਕਿ ਵਰਤਨ ਹੀ ਰੱਖਣਾ ਤੁਸੀਂ ਸਾਡੇ ਧਰਮ ਦੀ ਜਿਹੜੀ ਪਹਿਲਾਂ ਸਦੀਆਂ ਤੋਂ ਬੱਚੀ ਹੋਈ ਪਰਯਾਤਾ ਭਗ ਕਰ ਦਿੱਤੀ ਹੈ ਤੁਸੀਂ ਨਵਾਂ ਹੀ ਪੰਥ ਚਲਾ ਦਿੱਤਾ ਹੈ ਨਵੇਂ ਹੀ ਹੁਕਮ ਕੱਢ ਦਿੱਤੇ ਨੇ ਕਿ ਪਹਿਲਾ ਪੰਥ ਦੇ ਵਿੱਚ ਬੈਠ ਕੇ ਪ੍ਰਸ਼ਾਦਾ ਸ਼ਕੋ

ਅਸੀਂ ਤਾਂ ਕੁਝ ਵੀ ਨਹੀਂ ਕਹਿੰਦੇ ਕਿਸੇ ਨੂੰ ਕਿਉਂਕਿ ਸਾਡੇ ਸਿੱਖ ਵੀ ਵਰਤ ਰੱਖਦੇ ਨੇ ਪੰਡਤ ਬੜਾ ਹੈਰਾਨ ਹੋ ਗਿਆ ਕਿ ਸਿੱਖ ਵੀ ਵਰਤ ਰੱਖਦੇ ਨੇ ਪੰਡਤ ਨੇ ਪੁੱਛਿਆ ਸਾਧੂ ਗੁਰੂ ਜੀ ਸਿੱਖ ਕਿਹੜੇ ਵਰਤ ਰੱਖਦੇ ਨੇ ਤਾਂ ਤੀਜੀ ਪਾਛਾ ਗੁਰਮੁਖ ਦਸ ਪਾਛਾ ਮਹਾਰਾਜ ਜੀ ਨੇ ਕਿਹਾ ਪੰਡਤ ਜੀ ਸਾਡੇ ਜਿਹੜੇ ਸਿੱਖ ਨੇ ਵਰਤ ਰੱਖਦੇ ਨੇ ਸੱਚ ਦਾ ਤੁਸੀਂ ਨੌਮੀ ਦਾ ਵਰਤ ਰੱਖਦੇ ਹੋ ਤਾ ਸਿੱਖ ਜਿਹੜੇ ਨੇ ਸੱਚ ਦਾ ਵਰਤ ਰੱਖਦੇ ਨੇ ਤੁਸੀਂ ਇਕਾदशी ਨੂੰ ਵਰਤ ਕਹਿੰਦੇ ਹੋ ਸਾਡੇ ਸਿੱਖ ਇੱਕ ਅਕਾਲ ਪੁਰਖ ਤੋਂ ਬਿਨਾਂ ਹੋਰ ਕਿਤੇ ਸੀਸ ਨਹੀਂ ਝੁਕਾਉਂਦੇ ਉਹ ਵੀ ਵਰਤ ਰੱਖਦੇ ਨੇ ਇਕਾदशी ਦਾ ਤੁਸੀਂ ਕਹਿੰਦੇ ਹੋ ਤਉ ਆਦਿਸ਼ੀ ਦਾ ਵਰਤ ਤਾਂ ਸਾਡੇ ਸਿੱਖ ਵੀ ਰੱਖਦੇ ਨੇ 10 ਸੰਸਰੀਆਂ ਨੂੰ ਕੰਟਰੋਲ ਦੇ ਵਿੱਚ ਰੱਖਦੇ ਨੇ ਵਰਤ ਸਿੱਖ ਰੱਖਦੇ ਨੇ ਸਾਡੇ ਸਿੱਖ ਵੀ ਵਰਤ ਰੱਖਦੇ ਨੇ ਤੁਹਾਡੇ ਵਿੱਚ ਤੇ ਸਾਡੇ ਸਿੱਖਾਂ ਦੇ ਵਿੱਚ ਇਹੀ ਫਰਕ ਆ ਹਰ ਨਗਰ ਉਹ ਪ੍ਰਤਾਪ ਪਾਚਾ ਮਹਾਰਾਜ ਜੀ ਕਿੰਨਾ ਨੂੰ بڑا ਹੰਕਾਰ ਹੁੰਦਾ ਹੈ ਕਿ